ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਨੇ ਉੱਥੇ ਚਿੱਠੀ ਲਿਖ ਕੇ ਪਾਈ ਹੈ 10 ਦਿਨਾਂ ਦੀ, ਇਹ ਉਹਨਾਂ ਨੇ ਛੁੱਟੀ ਲੈਣੀ। ਤੇ ਮੇਰੀ ਦਾਦੀ ਬਹੁਤ ਬਿਮਾਰ ਆ, ਮੇਰੀ ਦਾਦੀ ਦੇ ਪੈਰ ਵੀ ਸੁੱਜੇ ਪਏ ਆ। ਤੇ ਸਰਕਾਰ ਤੱਕ ਵੀਡੀਓ ਪਹੁੰਚਾਓ ਕਿ ਉਹਨਾਂ ਨੂੰ 10 ਦਿਨਾਂ ਦੀ ਪਰੋਲ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੱਲ ਕਰਦੇ ਹਾਂ ਡਿਬਰੂਗੜ੍ਹ ਦੇ ਵਿੱਚ ਜਿਹੜਾ ਅਸਾਮ ਦੀ ਜੇਲ੍ਹ ਆ, ਉਹਦੇ ਵਿੱਚ ਬੰਦ ਨੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਨਾਲ ਉਹਨਾਂ ਦੇ ਨੌ ਸਾਥੀ ਹੋਰ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਹੈਗਾ ਗਾ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਜਿਹੜਾ ਮਸ਼ਹੂਰ ਆ। ਤੇ ਅੱਜ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਨੇ ਸੋਸ਼ਲ ਮੀਡੀਆ ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹਨਾਂ ਬੇਟਾ ਉਹਨਾਂ ਦਾ ਛੋਟਾ ਗਾ, ਕਿਉਂਕਿ ਕਰੀਬ 1.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਪ੍ਰਧਾਨ ਮੰਤਰੀ ਬਾਜੇਕੇ ਤੇ ਨਾਲ ਦੇ ਸਿੰਘਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ, ਅਸਾਮ ਦੇ ਵਿੱਚ। ਇੰਨੀ ਜ਼ਿਆਦਾ ਦੂਰ ਜਿਹੜੇ ਉਹ ਜਵਾਕ ਬੱਚਾ ਜਿਹੜਾ ਜਾ ਨਹੀਂ ਸਕਦਾ, ਕਿਉਂਕਿ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਗਾ। ਉਹਨੇ ਇੱਕ ਵੀਡੀਓ ਬਣਾ ਕੇ ਪਾਈ ਆ, ਪ੍ਰਧਾਨ ਮੰਤਰੀ ਬਾਜੇਕੇ ਦੀ ਜਿਹੜੀ ਮਾਤਾ ਗੀ ਤੇ ਉਸ ਬੱਚੇ ਦੀ ਦਾਦੀ ਆ, ਉਹ ਵੀਡੀਓ 'ਚ ਵਿਖਾ ਰਿਹਾ ਕਿ ਉਸ ਦਾਦੀ ਦੇ ਜਿਹੜੇ ਪੈਰ ਨੇ ਉਹ ਸੁੱਜ ਚੁੱਕੇ ਨੇ ਤੇ ਜਿਹੜੀ ਹਾਲਤ ਆ ਉਹ ਗੰਭੀਰ ਬਣੀ ਹੋਈ ਆ। ਤੇ ਉਹਨਾਂ ਨੇ ਸਰਕਾਰ ਅੱਗੇ ਬੇਨਤੀ ਕੀਤੀ ਆ ਉਸ ਬੱਚੇ ਨੇ, ਕਹਿੰਦਾ ਮੇਰੇ ਪਿਤਾ ਨੂੰ 10 ਦਿਨਾਂ ਦੀ ਘੱਟੋ ਘੱਟ ਪੈਰੋਲ ਦਿੱਤੀ ਜਾਵੇ। ਤੇ ਸਰਕਾਰ ਨੂੰ ਚਾਹੀਦਾ ਹੈਗਾ ਕਿ ਉਸ ਬਾਜੇਕੇ ਨੇ, ਪ੍ਰਧਾਨ ਮੰਤਰੀ ਬਾਜੇਕੇ ਨੇ ਐਡਾ ਕਿਹੜਾ ਕਾਨੂੰਨ ਤੋੜਤਾ ਤੁਹਾਡਾ, ਐਡਾ ਕਿਹੜਾ ਜ਼ੁਲਮ ਕਰ ਦਿੱਤਾ ਜਿਹੜਾ ਕਿ ਮਗਰ ਬੱਚੇ ਤੜਫ ਰਹੇ ਨੇ। ਕਿਉਂਕਿ ਜਿਸ ਨੇ ਕੁਝ ਕੀਤਾ ਗਾ, ਕਿਸੇ ਨੇ ਕੁਝ ਕਰਾਇਆ ਗਾ, ਉਹ ਤਾਂ ਅੱਜ ਜੇਲ੍ਹਾਂ ਤੋਂ ਬਾਹਰ ਨੇ। ਜਿਨ੍ਹਾਂ ਨੇ ਕੀਤੇ ਕੱਖ ਨਹੀਂ, ਉਹ ਜੇਲ੍ਹਾਂ ਦੇ ਅੰਦਰ ਨੇ। ਇੱਥੇ ਬਲਾਤਕਾਰੀ, ਦੋ ਦੋ ਕਾਤਲਾਂ ਦੀ ਸਜ਼ਾ, ਤੇ ਉਹ ਤੀਏ ਦਿਨ ਜਿਹੜਾ 11ਵੀਂ ਵਾਰ ਜਿਹੜਾ ਪੈਰੋਲ ਤੇ ਆ ਗਿਆ। ਤੇ ਪ੍ਰਧਾਨ ਮੰਤਰੀ ਬਾਜੇਕੇ ਨੇ ਜਿਹੜਾ ਕੀਤੇ ਕੱਖ ਨਹੀਂ, ਤੇ ਉਹਨੂੰ ਤੁਸੀਂ ਡੇਗਿਆ ਹੋਇਆ ਗਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾਂਗਾ, ਪ੍ਰਸ਼ਾਸਨ ਅੱਗੇ ਬੇਨਤੀ ਕਰਦਾਂਗਾ ਕਿ ਪੰਜਾਬ ਸਰਕਾਰ ਨੂੰ ਚਾਹੀਦਾਗਾ ਕਿ ਤੁਸੀਂ ਛੱਡੋ ਨਾ ਛੱਡੋ, ਉਹ ਵੱਖਰੀ ਗੱਲ ਆ, ਤੁਸੀਂ ਪੈਰੋਲ ਦੇ 10 ਦਿਨਾਂ ਦੀ ਨਹੀਂ ਦੇਣੀ, ਘੱਟੋ ਘੱਟ 5 ਦਿਨਾਂ ਦੀ ਪੈਰੋਲ ਜਾਂ 4 ਦਿਨਾਂ ਦੀ, ਜਿੰਨੀ ਵੀ ਤੁਹਾਡੇ ਮੁਤਾਬਕ ਬਣਦੀ ਆ, ਤਾਂ ਕਿ ਉਹ ਆਪਣੀ ਜਿਉਂਦੀ ਮਾਤਾ ਨੂੰ ਜਿਹੜਾ ਵੇਖ ਸਕੇ। ਕਿਉਂਕਿ ਜਦੋਂ ਬੰਦਾ ਮਰ ਜਾਂਦਾ ਗਾ, ਫਿਰ ਤਾਂ ਉਹਦੇ ਸਾਰੇ ਆਲੇ ਦੁਆਲੇ ਹੋ ਜਾਂਦੇ ਨੇ। ਇਸ ਕਰਕੇ ਇਹਨਾਂ ਸਿੰਘਾਂ ਦਾ ਜਿਹੜਾ ਕੋਈ ਬੜਾ ਵੱਡਾ ਗੁਨਾਹ ਨਹੀਂ। ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਗਾ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਇਹ ਪਹਿਲਾਂ ਜਿਹੜੀਆਂ ਧੱਕੇ ਕਰਦੀਆਂ ਨੇ, ਪਹਿਲਾਂ ਬਾਦਲ ਨੇ ਧੱਕੇ ਕੀਤੇ, ਫਿਰ ਕਾਂਗਰਸ ਨੇ ਧੱਕੇ ਕੀਤੇ ਤੇ ਹੁਣ ਇਹ ਸਰਕਾਰ ਸਿੱਖਾਂ ਦੇ ਨਾਲ ਧੱਕੇ ਕਰ ਰਹੀ ਆ। ਫਿਰ ਹਾਸਲ ਤੁਸੀਂ ਬਾਦਲ ਕਿਆਂ ਦਾ ਦੇਖ ਲਿਆ, ਕਾਂਗਰਸ ਦਾ ਵੀ ਹਾਸਲ ਤੁਸੀਂ ਵੇਖ ਲਿਆ ਤੇ ਬਦਲਾਅ ਆਮ ਆਦਮੀ ਪਾਰਟੀ ਸਿੱਖ ਕੌਮ ਨੇ ਸਾਰੀ ਨੇ ਇਕਜੁੱਟ ਹੋ ਕੇ ਹੰਭਲਾ ਮਾਰ ਕੇ ਵਿਦੇਸ਼ਾਂ ਤੋਂ, ਪੰਜਾਬ ਦੀ ਧਰਤੀ ਤੋਂ ਸਾਰਿਆਂ ਨੇ ਭਗਵੰਤ ਮਾਨ ਤੁਹਾਨੂੰ ਚੁਣਿਆਗਾ ਕਿ ਤੁਸੀਂ ਜਿਹੜਾ ਸਿੱਖ ਕੌਮ ਦੀ ਗੱਲ ਕਰ ਸਕੋ ਤੇ ਜਿਹੜਾ ਸਿੱਖਾਂ ਨੂੰ ਇਨਸਾਫ ਦਵਾ ਸਕੋ। ਪਰ ਤੁਸੀਂ ਇਨਸਾਫ ਵਾਲੀ ਗੱਲ ਤਾਂ ਜੇ ਮੈਨੂੰ ਦੂਰ ਦਿੰਦੀ ਆ ਕਿ ਜਿਹੜਾ ਬੰਦੀ ਸਿੰਘਾਂ ਦਾ ਮੁੱਦਾ ਸੀ, ਤੁਸੀਂ ਭਾਈ ਗੁਰਬਖਸ਼ ਸਿੰਘ ਖਾਲਸਾ ਕੋਲੇ ਗਏ ਸੀ, ਜਦੋਂ ਅੰਮ੍ਰਿਤਸਰ ਉਹ ਬੈਠੇ ਸੀ ਭੁੱਖ ਹੜਤਾਲ ਤੇ, ਉਦੋਂ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਕਢਾਵਾਂਗੇ। ਉਹ ਬੰਦੀ ਸਿੰਘ ਤਾਂ ਬਾਹਰ ਕਿੱਥੋਂ ਕਢਾਉਣੇ ਨੇ, ਕਰੀਬ 50 ਦੇ ਕਰੀਬ ਹੋਰ ਬੰਦੀ ਸਿੰਘ ਜਿਹੜੇ ਨੇ ਉਹ ਬਣਾ ਕੇ ਰੱਖ ਦਿੱਤੇ ਨੇ ਤੇ ਅੱਜ ਉਹਨਾਂ ਦੇ ਮਾਪੇ ਨੇ, ਬੱਚੇ ਨੇ, ਬੁੱਢੇ ਨੇ, ਉਹ ਕੁਰਲਾਉਂਦੇ ਨੇ। ਠੀਕ ਆ, ਜੇਕਰ ਉਹਨਾਂ ਨੇ ਗੁਨਾਹ ਕੀਤਾ ਹੁੰਦਾ, ਜੇਕਰ ਉਹਨਾਂ ਨੇ ਸੱਚੀ ਮੁੱਚੀ ਕੀਤਾ ਹੁੰਦਾ ਤਾਂ ਨਾ ਅਸੀਂ ਬੋਲਣਾ ਸੀ ਤੇ ਨਾ ਹੀ ਉਹਨਾਂ ਸਿੰਘਾਂ ਨੇ ਕੁਝ ਕਹਿਣਾ ਸੀ, ਕਿਉਂਕਿ ਉਹਨਾਂ ਨੂੰ ਵੀ ਲੱਗ ਰਿਹਾ ਕਿ ਅਸੀਂ ਬੇਕਸੂਰ ਹਾਂ। ਇਸ ਕਰਕੇ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਆ ਉਹ ਬਹੁਤ ਵੱਡੀ ਆ। ਤੇ ਮੇਰੇ ਹਿਸਾਬ 'ਚ ਇਹ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਕਿ ਜਿਹੜਾ ਐਡੀ ਵੱਡੀ ਦੂਰ ਨਾ ਤਾਂ ਅਕਾਲੀਆਂ ਨੇ ਨਾ ਕਾਂਗਰਸ ਨੇ ਕਦੇ ਨਹੀਂ ਕੋਈ ਬੰਦਾ ਇਸ ਤਰ੍ਹਾਂ ਸੁੱਟਿਆ ਸੀ ਤੇ ਆਮ ਆਦਮੀ ਪਾਰਟੀ ਬਦਲਾਅ ਪਾਰਟੀ ਨੇ ਜਿਹੜਾ ਉਹਨਾਂ ਨੂੰ ਐਡੀ ਦੂਰ ਸੁੱਟ ਕੇ ਜਿਹੜਾ ਬਹੁਤ ਮਾੜਾ ਕੀਤਾ, ਕਿਉਂਕਿ ਚਲੋ ਉਹਨਾਂ ਨੂੰ ਰਿਹਾਈ ਵੀ ਨਾ ਦਿੰਦੇ, ਪਰੋਲ ਵੀ ਨਾ ਕਰਦੇ, ਚਾਹੇ 2 ਸਾਲ ਹੋਰ ਰਹਿ ਜਾਂਦੇ, ਘੱਟੋ ਘੱਟ ਉਹਨਾਂ ਦੇ ਮਾਪੇ, ਉਹਨਾਂ ਦੀ ਸਿੰਘਣੀ, ਸਾਰੇ ਜਿਹੜੇ ਸਿੰਘ ਨੇ ਉਹਨਾਂ ਦੇ ਬੱਚੇ ਜਿਹੜੇ ਆਪਣੀ ਮੁਲਾਕਾਤ ਤਾਂ ਕਰ ਲੈਂਦੇ ਪੰਜਾਬ ਦੇ ਵਿੱਚ। ਇਹ ਸਰਕਾਰ ਨੂੰ ਚਾਹੀਦਾ ਨਾ ਪਰੋਲ ਦਿਓ, ਤੁਹਾਨੂੰ ਲੱਗਦਾ ਨਾ ਛੱਡੋ ਜੇ ਤੁਹਾਨੂੰ ਲੱਗਦਾਗਾ, ਪਰ ਘੱਟ ਨਾ ਘੱਟੋ ਜਿਹੜਾ ਪੰਜਾਬ ਦੀ ਜੇਲ੍ਹ ਵਿੱਚ ਤਾਂ ਤਬਦੀਲ ਕੀਤਾ ਜਾਵੇ, ਉਹ ਆਪਣੇ ਬੱਚੇ ਬਜ਼ੁਰਗ ਨੂੰ ਮਿਲ ਤਾਂ ਸਕਣ ਸਾਰੇ ਸਿੰਘਾਂ ਨੂੰ। ਭਾਈ ਕੁਲਵੰਤ ਸਿੰਘ ਰੌਕ ਦੀ ਗੱਲ ਕਰਕੇ ਹਟੇ ਆ, ਉਹਦੇ ਮਿਰਗੀ ਦੇ ਦੌਰੇ ਪੈਂਦੇ ਨੇ, ਉਹ ਪਹਿਲਾਂ ਤੋਂ ਜਿਹੜਾ ਬਿਮਾਰ ਆ ਤੇ ਉਹਨੂੰ ਕੋਈ ਉੱਥੇ ਦਵਾਈ ਮੁਹੱਈਆ ਨਹੀਂ ਕਰਾਈ ਜਾ ਰਹੀ। ਇਸ ਕਰਕੇ ਜਿਹੜਾ ਤਸ਼ੱਦਦ ਹੋ ਰਿਹਾ ਹੈਗਾ ਸਿੰਘਾਂ ਦੇ ਉੱਤੇ। ਤੇ ਤੁਸੀਂ ਜਿਹੜਾ ਬੱਚੇ ਦੀ ਅਪੀਲ ਵੀ ਸੁਣੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਤਾਂ ਕਿ ਸਰਕਾਰ ਦੇ ਤੱਕ ਇਹ ਵੀਡੀਓ ਵੀ ਪਹੁੰਚਾਉਣ ਦਾ ਤੁਸੀਂ ਇੱਕ ਹੀਲਾ ਗਾ, ਸਾਧਨ ਹੋ, ਕਿਉਂਕਿ ਤੁਹਾਡੇ ਇੱਕ ਅੰਗੂਠੇ ਨਾਲ, ਤੁਹਾਡੇ ਇੱਕ ਸ਼ੇਅਰ ਦੇ ਨਾਲ ਹੋ ਸਕਦਾ ਕਿ ਕਿਸੇ ਦੇ ਮਾਂ ਪਿਓ ਜਿਹੜੇ ਮਿਲ ਸਕਣ। ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।